ਸੰਗਰੂਰ ਵਿਖੇ ਵਿਅਕਤੀ ਦੀ ਮੌਤ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਰਕਾਰੀ ਹਸਪਤਾਲ ਦੇ ਵਿੱਚ ਰਜਕੇ ਹੰਗਾਮਾ ਕੀਤਾ ਗਿਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲਖੜੀ ਵਾਲੇ ਦਿਨ ਵਿਅਕਤੀ ਦੀ ਕੁਝ ਵਿਅਕਤੀਆਂ ਦੇ ਨਾਲ ਲੜਾਈ ਹੋਈ ਸੀ ਜਿਸ ਤੋਂ ਬਾਅਦ ਉਸ ਨੂੰ ਸਰਕਾਰੀ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ। ਜਿੱਥੇ ਉਸ ਦਾ ਇਲਾਜ ਚੱਲ ਰਿਹਾ ਸੀ ਆਪਰੇਸ਼ਨ ਹੋਣ ਤੋਂ ਪਹਿਲਾਂ ਹੀ ਇਸ ਦੀ ਮੌਤ ਹੋ ਗਈ ਹੈ। ਤਾਂ ਉਕਤ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸੰਗਰੂਰ ਪੁਲਿਸ ਪ੍ਰਸ਼ਾਸਨ ਤੇ ਸਰਕਾਰੀ ਹਸਪਤਾਲ ਦੇ ਡਾਕਟਰਾਂ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਹੱਡੀਆਂ ਵਾਲੇ ਡਾਕਟਰ ਦੇ ਵੱਲੋਂ ਆਪਰੇਸ਼ਨ ਨਹੀਂ ਕੀਤਾ ਗਿਆ ਜਿਸ ਦੇ ਚਲਦਿਆਂ ਅਣਗਹਿਲੀ ਹੋਈ ਹੈ ਤੇ ਵਿਅਕਤੀ ਦੀ ਮੌਤ ਹੋ ਗਈ ਹੈ ਉਹਨਾਂ ਸੰਗਰੂਰ ਪੁਲਿਸ ਉੱਤੇ ਵੀ ਵੱਡੇ ਇਲਜ਼ਾਮ ਲਗਾਏ ਨੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਸਹੀ ਤਰੀਕੇ ਦੇ ਨਾਲ ਕਾਰਵਾਈ ਨਹੀਂ ਕਰ ਰਿਹਾ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੋਹਾਰ ਲਗਾਈ ਹੈ ਵਿੰਟੂ ਕੁਮਾਰ ਵਿੰਟੂ ਕੁਮਾਰ ਜੀ ਦੇਥ ਵੀ ਟੋਟੇ ਕਿ ਲੱਦੇ ਸੀ ਇਹ ਸਾਡੇ ਚਾਚੇ ਲੱਗਦੇ ਸੀ ਜੀ ਕੀ ਮਸਲਾ ਹੋਇਆ ਸੀ ਤੇ ਮਸਲਾ ਹੋਇਆ ਸੀ ਜੀ ਰਖੜੀ ਵਾਲਿਆਂ ਨਾਲ ਲੜਾਈ ਹੋਈ ਸੀ ਚਲੋ ਜੀ ਉਰੇ ਅਸੀਂ ਇਹਨਾਂ ਨੂੰ ਦਾਖਲ ਕਰਾਤਾ ਲੈ ਕੇ ਜਿਹੜੇ ਪਾਰਟੀਆਂ ਲੜਾਈ ਹੋਈ ਸੀ ਉਹ ਪਾਰਟੀ ਨਾਲ ਅਸੀਂ ਆਏ ਉਰੇ ਸਾਡੇ ਇਹ ਚਾਚਾ ਜੀ ਲੱਗਦੇ ਨੇ ਦਾਦੀ ਸਾਡੀ ਸਾਡੀ ਭੈਣ ਆਈ ਜਿ ਰਖੜੀਆਂ ਬੰਨਣ ਤੇ ਜੀ ਸਾਡੀ ਕੁੜੀ ਵੀ ਆਈ ਸੀ ਸਾਰੇ ਆਏ ਸੀ ਇਹਨਾਂ ਮੁੰਡਿਆਂ ਨੇ ਰਾਤ ਨੂੰ ਘਰੇ ਵੜ ਕੇ ਜੀ ਸਾਰੇ ਘੁੱਟ ਤੇ ਰਾਤ ਨੂੰ ਛੋਟਾ ਭਾਈ ਚਾਚੇ ਵਾਲਾ ਮੁੰਡਾ ਸਾਨੂੰ ਸਾਡੀ ਚਲੀ ਤੇ ਆ ਗਿਆ ਜੀ ਕਹਿੰਦਾ ਵੀਰੇ ਅਸੀਂ ਮਾਰ ਤੇ ਸਾਰੇ ਆ ਕੇ ਮੈਂ ਕੀ ਹੋ ਗਿਆ ਅਸੀਂ ਦੇਖਿਆ ਜਾ ਕੇ ਤੇ ਜੀ ਸਾਰੇ ਟੁੱਟੇ ਫੁੱਟੇ ਪਏ ਜੀ ਅਸੀਂ ਫੋਨ ਮਾਰਿਆ ਐਂਬੂਲੈਂਸ ਨੂੰ ਜੀ ਐਂਬੂਲੈਂਸ ਆ ਕੇ ਸਾਨੂੰ ਅਸੀਂ ਦਾਖਲ ਕਰਾ ਦਿੱਤੀ ਜੀ ਜਿਹੜੀ ਦੂਜੀ ਪਾਰਟੀ ਆਈ ਉਹ ਰਾਤ ਨੂੰ ਅਸੀਂ ਆਇਆ 12 ਵਜੇ ਜੀ ਉਹ 2 ਵਜੇ ਆ ਕੇ ਆਬਲੇਡ ਮਾਰ ਕੇ ਜੀ ਆ ਕੇ ਬਲੇਡ ਮਾਰ ਕੇ ਦਾਖਲ ਕਰਾ ਕੇ ਜੀ ਦਾਖਲ ਕਰਾਣ ਦੇ ਨਾਲ ਜੀ ਉਸ ਤੋਂ ਬਾਅਦ ਕਹਿੰਦੇ ਜੀ ਕੋਈ ਨੇ ਛੁੱਟੀ ਪੈ ਗਈ ਅਸੀਂ ਤੁਹਾਡੇ ਕੱਲ ਨੂੰ ਦੇਖਾਂਗੇ ਆ ਪੂਲ ਥੱਲੇ ਧਾਰਣਾ ਜੀ ਐਸਆਈ ਐ ਤੇ ਉਹਨੂੰ ਅਸੀਂ ਕਿਹਾ ਵੀ ਸਾਡਾ ਹੱਲ ਕਰੋ ਕੁਛ ਸਾਡਾ ਹੱਲ ਕਰੋ ਸਾਡੇ ਬੁੱਢੇ ਦੀ ਬਾਹ ਤੇ ਬਾਲਾ ਦਰਦ ਹੋ ਰਿਹਾ ਵੀ ਇਹਦਾ ਹੱਲ ਕਹਿੰਦਾ ਕੋਈ ਨਹੀਂ ਬੈਜੋ ਟਿੱਕੇ ਸਾਲੀ ਛੋਟੀ ਜਾਤ ਆ ਤੁਹਾਡੀ ਆ ਤੁਸੀਂ ਲੜਦੇ ਹੋ ਬਾਾਰ ਤੇ ਹਾਰ ਨੂੰ ਅਸੀਂ ਕਹਿੰਦਾ ਸਰ ਮੈਂ ਕੁਝ ਨਹੀਂ ਸਾਡੇ ਬਿਆਨ ਲੈਣ ਆਏ ਸਾਨੂੰ ਡਰਾਵੇ ਧਮਕਾਵੇ ਜੀ ਇਹ ਐ ਨਹੀਂ ਹੋ ਸਕਦਾ ਇਹ ਐ ਨਹੀਂ ਹੋ ਸਕਦਾ ਮੈਂ ਠੀਕ ਹੈ ਜੀ ਉਸ ਤੋਂ ਬਾਅਦ ਅੱਜ ਪ੍ਰੈਸਰਨ ਦਾ ਸੀ ਅੱਜ ਅਸੀਂ ਐਸੇ ਤੋਂ ਸਭ ਨੂੰ ਮਿਲ ਕੇ ਆਏ ਆ ਪਹਿਲਾਂ ਉਹਨੇ ਵੀ ਸਾਨੂੰ ਇਹ ਕਹਿੰਦਾ ਕਹਿੰਦਾ ਤੁਸੀਂ ਸੱਟਾਂ ਦਾ ਅਸੀਂ ਕੀ ਕਰੀਏ ਤੁਹਾਡੀ ਸੱਟਾਂ ਦਾ ਫੋਟੇ ਸੱਟਾਂ ਦਾ ਅਸੀਂ ਕੀ ਕਰੀਏ ਕਹਿੰਦਾ ਮੈਂ ਕਿਉਂ ਸਰ ਇੱਕ ਪਾਸੇ ਸਾਰਾ ਮੱਧ ਲੜਾੜ ਇੱਕ ਪਾਸੇ ਉਹ ਤਿੰਨ ਘਰ ਨੇ ਮੈਂ ਕਿਹਾ ਸਰ ਸੱਚਾਈ ਦੇ ਬਤਾ ਆ ਜੋ ਚਲੋ ਤੁਸੀਂ ਸੱਟਾਂ ਗੰਦੇ ਨਾ ਹੋ ਤੁਸੀਂ ਸੱਚਾਈ ਬੰਨੇ ਆ ਜੋ ਤੁਸੀਂ ਮੱਲੇ ਦੇ ਬੰਦੇ ਪੇ ਜਵਾਬ ਦੇ ਉੱਥੋਂ ਪਤਾ ਕਰੋ ਅੱਜ ਕੀ ਮਸਲਾ ਅੱਜ ਮਸਲਾ ਇਹ ਹੋਇਆ ਅੰਦਰ ਅੱਜ ਇਹ ਸਹੀ ਇਹਨਾਂ ਨੂੰ ਕੋਈ ਬਿਮਾਰੀ ਸਾਡੇ ਚਾਚੇ ਨੂੰ ਕੋਈ ਦਵਾਈ ਨਹੀਂ ਜਲਦੀ ਕੋਈ ਕੁਝ ਨਹੀਂ ਜੀ ਬਾਹਾਂ ਦਾ ਪ੍ਰੇਸ਼ਣ ਹੋਣ ਗਿਆ ਜੀ ਇਹਨਾਂ ਨੇ ਟੀਕਾ ਲਾਇਆ ਇਹ ਟੀਕਾ ਲਾਇਆ ਸਾਨੂੰ ਇਹਨਾਂ ਨੇ ਬੁਲਾਇਆ ਸਾਡਾ ਚਾਚਾ ਮੱਛੀ ਮੂੰਗੂ ਡਾੜ ਪਰਿਆ ਡਾਕਟਰ ਅੰਦਰ ਹਰਵੰਦ ਸਹੈਣੀ ਸੀ ਅੱਛਾ ਡਾਕਟਰ ਕੋਈ ਵੀ ਨਹੀਂ ਸੀ ਡਾਕਟਰ ਕੋਈ ਨਹੀਂ ਸੀ ਜਿਹੜੇ ਆ ਦੂਜੇ ਨੇ ਉਹ ਅੰਦਰ ਸੀ ਜੀ ਆਕਸੀਜਨ ਇਹ ਨਾਲ ਅੰਦਰ ਨਹੀਂ ਜੀ ਫਿਰ ਆਕਸੀਜਨ ਕਦੋਂ ਲਾਈਏ ਜੀ ਜਦੋਂ ਸਾਡੇ ਚਾਚਾ ਜੀ ਖਤਮ ਹੋ ਗਏ ਸਾਨੂੰ ਇਹਨਾਂ ਨੇ ਬਾਅਦ ਚੇ ਦੱਸਿਆ ਜੀ ਹੁਣ ਦੇਖੋ ਇੰਨਾ ਮੈਂ ਡਾਕਟਰ ਦਾ ਹੈਲਮੈਂਟ ਕਿਵੇਂ ਪਰ ਇਹ ਆਕਸੀਜਨ ਦਾ ਲਾ ਲ ਕੇ ਤੇ ਵਾਲੇ ਲਾ ਜੋ ਅਸੀਂ ਆ ਮੈਂ ਫਿਰ ਤੁਹਾਨੂੰ ਫਿਰ ਉਹਨਾਂ ਬਾਹਰ ਭੇਜਦਾ ਕਹਿੰਦਾ ਨਾ ਠੀਕ ਹੋਗਾ ਠੀਕ ਹੋਗਾ ਠੀਕ ਹੈ ਤੂੰ ਖੜੋ ਅਸੀਂ 10 ਮਿੰਟ ਖੜਕੇ ਜੀ ਅਸੀਂ 10 ਮਿੰਟ ਖੜਕੇ ਰਫੇ ਮਹਾ ਡਾਕਟਰ ਸਾਹਿਬ ਨੂੰ ਦੱਸੋ ਸਾਨੂੰ ਦੱਸੋ ਫੇਰ ਦੱਸਦੇ ਆ ਦੱਸਦੇ ਆ ਫੇਰ ਹਰਮਾ ਡਾਕਟਰ ਅੰਦਰ ਗਿਆ ਉਹ ਤੋਂ ਬਾਅਦ ਜੀ ਅੰਦਰ ਜਾ ਕੇ ਫਿਰ ਉਹ ਆਕਸੀਜਨ ਲਾ ਕੇ ਲਿਆ ਜੋ ਪੈਪ ਜਾਲਿਆ ਉਹ ਦੱਬ ਦੱਬ ਕੇ ਸਾਹਾਂ ਦੇ ਵਾਰੇ ਸੀ ਸਾਡੇ ਵੀ ਹੁਣ ਮੁੰਡੇ ਲੱਗੇ ਹੋਏ ਨੇ ਡਾਕਟਰਾਂ ਦੇ ਵੀ ਜੀ ਹੋਰ ਵੀ ਸਾਡੇ ਚਾਚੀ ਵੀ ਲੱਗੇ ਡਾਕਟਰਾਂ ਦੇ ਉਹ ਕਹਿੰਦੇ ਵੀ ਇਹ ਚ ਤਾਂ ਕੁਝ ਹੈ ਹੀ ਨਹੀਂ ਤੁਸੀਂ ਇਹਨੂੰ ਭੇਜ ਰੈਫਰ ਕਿਵੇਂ ਕਰ ਰਹੇ ਹੋ ਡਾਕਟਰ ਰੈਫਰ ਕਰਤਾ ਹਾਂ ਜੀ ਪੰਡਿਆਲੇ ਲੈ ਜਾਣਾ ਨਹੀਂ ਦਿੱਤਾ ਕਰਕੇ ਖਤਮ ਹੋ ਗਏ ਜੀ ਸਭ ਕੁਝ ਹੋ ਗਿਆ ਮਨੂ ਐ ਦੱਸੋ ਮਰੇ ਹੋਏ ਬੰਦੇ ਨੂੰ ਕਿਹੜਾ ਰੈਫਰ ਕਰਦਾ ਜੀ ਇਹਨਾਂ ਨੇ ਰੈਫਰ ਕਰ ਰਹੇ ਨੇ ਜੀ ਅਸੀਂ ਇਹ ਤੋਂ ਪੁੱਛਿਆ ਕਹਿੰਦੇ ਸਾਨੂੰ ਨਹੀਂ ਪੁੱਛ ਪਤਾ ਜੀ ਅਸੀਂ ਗੇਟ ਤੇ ਰੁਕ ਗਏ ਅਸੀਂ ਗੇਟ ਤੇ ਰੁਕ ਗਏ ਡਾਕਟਰਾਂ ਦੀ ਅੰਗੈਲੀ ਕਾਰਨ ਜਿਹੜਾ ਅੱਜ ਇਹ ਡਾਕਟਰਾਂ ਦੀ ਅੰਗੈਲੀ ਕਾਲ ਤੇ ਇੱਕ ਪੁਲਿਸ ਦੀ ਅੰਗੈਲੀ ਕਰਕੇ ਜੇ ਪੁਲਿਸ ਨਾਲ ਦੀ ਨਾਲ ਕੰਮ ਕਰੇ ਮੇਰੀ ਗੱਲ ਸੁਣੋ ਜੀ ਜਦੋਂ ਬੰਦਾ ਹਰੇਕ ਆ ਰਿਪੋਰਟਾਂ ਦੇ ਸਾਨੂੰ ਅਸੀਂ ਪੁੱਛੇ ਵੀ ਉਹਨਾਂ ਦੇ ਸਰਫ ਕੀਵੇਂ ਲਖਾਤੀ ਸੱਟਾਂ ਗੱਲਾਂ ਕੀ ਨੇ ਸਾਨੂੰ ਕਹਿੰਦੇ ਆ ਦੁਆਰੇ ਦੁਆਰੇ ਸਾਨੂੰ ਸਵੇਰ ਦਾ ਇਹਨਾਂ ਨੇ ਪੱਪੜ ਪੁੱਸੇ ਜਿਹਾ ਪਾ ਰੱਖਿਆ ਜੀ ਆ ਦੇਖੋ ਸਾਨੂੰ ਗੁਮਰਾਹ ਕਰਨ ਐਸੇ 24 ਡਾਕਟਰ ਵੀ ਦੇਖੋ ਇਹ ਡਾਕਟਰਾਂ ਦੀ ਵੀ ਚਾਹ ਲੈ ਅਸੀਂ ਇਹੀ ਮੰਗ ਕਰਦੇ ਹਾਂ ਜੀ ਜਿਹੜੇ ਪਿੱਛੇ ਸਾਡਾ ਚਾਚਾ ਮਰਿਆ ਉਹ ਸਾਰੇ ਬੰਦਿਆਂ ਨੂੰ 3 ਦਿਨ ਪੁਲਿਸ ਪ੍ਰਸ਼ਾਸਨ ਨੇ ਸਾਡਾ ਨੋ ਕੁਛ ਨਹੀਂ ਪੁੱਛਿਆ ਜੀ ਅਸੀਂ ਤਾਂ ਇਹੀ ਪ੍ਰਦਾਓ ਕਰਦੇ ਆ ਨਾਲੇ ਤਾਂ ਇੰਨਾ ਤੇ ਕਾਰਵਾਈ ਉਹ ਡਾਕਟਰਾਂ ਦੇ ਜੀ ਨਾਲੇ ਉਹ ਬੰਦੇ ਜਿੰਨੇ ਵੀ ਹੈਗੇ ਨੇ ਉਹ ਚੱਕੇ ਜਾਣ ਜੀ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਐਸਐਚਓ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਿਆ ਦੋ ਵਾਰੀ ਕਰਿਆ ਐ ਐਸਐਚਓ ਸਾਹਿਬ ਨੇ ਸਾਡੀ ਗੱਲ ਸੁਣੀ ਵੀ ਹਾਂ ਭਾਈ ਸਾਨੂੰ ਝੁੱਠਾ ਹੌਸਲਾ ਨਹੀਂ ਦਿੱਤਾ ਵੀ ਅਸੀਂ ਤੁਹਾਡੀ ਸੁਣਦੇ ਆਂ ਕਹਿੰਦਾ ਪਰਚਾ ਤੁਹਾਨੂੰ ਥੋੜੇ ਦੇ ਪਰਚਾ ਹੋ ਜਾਊਗਾ ਥੋੜੀ ਕੋਈ ਸੁਣਦਾ ਰਾਤ ਜੱਦ ਬਿਆਨ ਲੈਣਾ ਜਾਦਾ ਇਹ ਗੱਲ ਵੀ ਕਹੀ ਹੈ ਜੀ ਐਸਐਚਓ ਸਾਹਿਬ ਨੇ ਗੁਰਵਿੰਦਰ ਸਿੰਘ ਐਸਐਚੀ ਦਾ ਨਾਮ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਤੁਹਾਡੀ ਛੋਟੀ ਜਾਤ ਵਾਲਿਆਂ 'ਚ ਇਹੀ ਪੰਗਾ ਵੀ ਕੋਈ ਬਾਹਰ ਤੋਹਾਰ ਆਵੇ ਰਖੜੀਆ ਦਸਹਰਾ ਦੀਵਾਲੀਆ ਭੈਣ ਜਦੋਂ ਤੁਸੀਂ दारू ਪੀ ਕੇ ਲੜੀ ਲੜਦੇ ਹੋ ਉਹਰੇ ਜਿਸ ਟਾਈਮ ਉਹ ਸਾਡੇ ਬਿਆਨ ਲੈਣਾ ਉਸ ਟਾਈਮ ਇਹ ਵਰਡਿੰਗ ਬੋਲ ਕੇ ਗਏ ਨੇ ਗੁਰਵਿੰਦਰ ਸਿੰਘ ਗੁਰਵਿੰਦਰ ਸਿੰਘ ਦੇ ਉਹਨਾਂ ਦਾ ਨਾਮ ਸ਼ਾਇਦ ਐਸਆਈ ਜਿਹੜੇ ਆਏ ਸੀ ਗੁਰਵਿੰਦਰ ਸਿੰਘ ਚਿੱਲਾ ਦੇਵੀ ਜੀ ਨੋ ਸਪਾਰਕ ਕਰਕੇ ਦੇ ਰਹੇ ਨੇ ਜੀ ਸਾਡੇ ਅਸੀਂ ਕਾਰ ਬਾਰ ਬੇਨਤੀ ਕਰ ਰਹੇ ਹਾਂ ਡਾਕਟਰ ਲੱਗਿਆ ਕਿ ਹਸਪਤਾਲ ਦੇ ਵਿੱਚ ਕਲੈਸ਼ ਹੋ ਰਿਹਾ ਮੈਂ ਆਇਆ ਇੱਥੇ ਹੁਣੇ ਤੇ ਹੁਣੇ ਸਾਰੀ ਗੱਲਬਾਤ ਸੁਣ ਕੇ ਵੱਡੀ ਕ੍ਰੋਸ਼ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾਏਗੀ ਛੇ ਠੀਕ ਤਾਂ ਇਹਨਾਂ ਨੇ ਗੱਲ ਕਰੇ ਪੁਲਿਸ ਮੁਲਾਜ਼ਮਾਂ ਨੇ ਵੀ ਕਹੀਆਂ ਤੇ ਵੀ ਦੋਸ਼ ਲਾਇਆ ਨੇ ਕਿ ਇਹਨਾਂ ਨੂੰ ਰਫਲੀ ਬੋਲਿਆ ਗਿਆ ਕਿ ਕਿਹਾ ਕਿ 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 ਸੋਚੀ ਗੱਤ ਨਹੀਂ ਬੋਲੇ ਮੇਲੇ ਐਸਾ ਕੁਝ ਨਹੀਂ ਹੈਗਾ ਜੀ ਨਾ ਪੁਲਿਸ ਨੂੰ ਲੋੜ ਹੈ ਬੋਲਣ ਦੀ ਨਾ ਪੁਲਿਸ ਦਾ ਕੰਮ ਹੈ ਇਹ ਬੋਲਣਾ ਇਹ ਤਾਂ ਜਦੋਂ ਬੜਾ ਭੜਕਾੜ ਚੋਂ ਤਾਂ ਫਿਰ ਬਹੁਤ ਐਲੀਵੇਸ਼ਨ ਲੱਗਦੇ ਨੇ ਸਭ ਤੇ ਲੱਗਦੇ ਨੇ ਵੀ ਬਿਲਕੁਲ ਫਾਇਰ ਵੈਰੀਫਾਈਡ ਦੂ ਹੈ ਵੀ ਠੀਕ ਥੈਂਕ ਯੂ